ਸਾਢੇ ਗਿਆਰਾਂ ਹੋਏ ਆ ਇੱਥੇ, ਪੌਣੇ ਬਾਰਾਂ ਹੋਏ ਆ ਬਾਹਰਲੀ ਘੜੀ ਤੇ।
ਹਾਂ, ਕਰਤਾਰਪੁਰ ਤੇ ਕਿ ਅੱਜ ਨਗਰ ਕੀਰਤਨ ਬਾਜ਼ਾਰ ਚ ਆਉਣਾ ਆ ਸਾਡੇ। ਤੇ ਦੁਕਾਨੇ ਜਾ ਕੇ ਆਉਣਾ ਨਾ ਮੰਮੀ।
ਵੇਟ ਕਰ ਲਵਾਂਗੇ।
ਹੋਰ ਕੀ। ਅਸੀਂ ਆ ਗਏ ਆ ਘਰ ਤੇ ਪੀਵਾਂਗੇ ਚਾਹ ਰੂਬਲ ਸਾਨੂੰ। ਤੁਸੀਂ ਕੱਢਦੇ ਨਹੀਂ ਸੀ, ਮੈਂ ਦੇ ਧਿਆਨ।
ਤੇ ਇੱਧਰ ਆ ਗਈ ਆ ਦਾਲ ਸਬਜ਼ੀ।
ਇਹ ਅੱਜ ਲਿਆਏ ਪੰਜਾਬੀ ਰਸੋਈ ਤੋਂ।
ਪੰਜਾਬੀ ਰਸੋਈ ਤੋਂ ਹਾਂ, ਚਨਾ ਮਸਾਲਾ।
ਚਨਾ ਮਸਾਲਾ।
ਬਣਾ।
ਪਲਕ ਨੇ ਪੰਗਾ ਹੀ ਪਾਉਣਾ ਹੁੰਦਾ ਆ, ਪੁੱਠੇ ਤਵੇ ਵਾਲੀ ਰੋਟੀ ਦਾ ਪੰਗਾ ਪਾਤਾ।
ਹੋਰ ਕੀ ਇਹ ਕਹਿੰਦੇ।
ਆ ਕੀ ਆ ਕੀ ਹੋ ਰਿਹਾ? ਚਨਾ ਮਸਾਲਾ, ਦਾਲ ਟੀ ਘਰ ਦੀ ਤੇ ਸੈਲਡ।
ਤੇ ਮੈਂ ਕਿਹਾ ਅੱਜ ਗਾਜਰਾਂ ਮਟਰ, ਜਿੱਦਾਂ ਕਿ ਤੁਹਾਨੂੰ ਦੱਸਿਆ ਸੀ ਅੱਜ ਬਣਾਵਾਂਗੇ ਗਾਜਰਾਂ। ਇੱਧਰ ਮੰਮੀ ਉਹਨਾਂ ਨੇ ਸਾਰਾ ਸਮਾਨ ਸਮੂਨ ਤਿਆਰ ਕਰ ਦਿੱਤਾ, ਲਸਣ ਇਹ ਵੀ ਕਰ ਦਿੱਤੀ। ਬਾਹਰ ਅੱਜ ਲੱਗਾ ਸੀਗਾ ਮੀਂਹ, ਸ਼ਾਬਾਸ਼, ਬੱਦਲ ਹਲੇ ਵੀ ਗੜਕਦਾ ਪਿਆ ਆ।
ਵਾਓ।
ਲਓ।
ਖਾਣ ਦੇ ਦਿੰਦੇ ਹੈਗੇ ਆ। ਵਾਓ, ਇੱਕ ਦਿੱਤਾ।
ਬਹੁਤ ਹੀ ਜ਼ਿਆਦਾ ਸਵਾਦ ਬਣੀ ਆ ਆ, ਸਬਜੀ। ਤੇ ਹੁਣ ਦੇਖਦੇ ਆ ਟੀਵੀ ਤੇ ਕਰਦੇ ਆ ਜੀ ਇੱਥੇ ਅੱਜ ਦੇ ਬਲੌਗ ਦਾ ਆਪਾਂ ਐਂਡ ਨਵੇਂ ਬਲੌਗ 'ਚ।
ਚਲੋ ਜੀ, ਮਿਲਦੇ ਆ ਫਿਰ ਕੱਲ ਇੱਕ ਨਵੇਂ ਵਲੌਗ।
ਜੀ ਇੱਧਰ ਟਾਈਮ ਸਾਢੇ ਗਿਆਰਾਂ ਹੋਏ ਆ ਇੱਥੇ, ਪੌਣੇ ਬਾਰਾਂ ਹੋਏ ਆ ਬਾਹਰਲੀ ਘੜੀ ਤੇ। ਤੇ ਹਾਂਜੀ, ਕਰੋ ਜੀ ਵਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ Hp NANDRA VLOGS। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਚਲੋ ਜੀ, ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ ਸਾਢੇ ਗਿਆਰਾਂ ਵਜੇ।
ਹੂੰ
ਅੱਜ ਸਾਡੇ ਨਾਮ ਦੱਸਾਂਗੇ, ਅੱਜ ਸਾਡੇ ਕ- ਕਰਤਾਰਪੁਰ, ਜਿੱਦਾਂ ਕਿ ਤੁਹਾਨੂੰ ਦੱਸਿਆ ਸੀ ਅਸੀਂ ਪਿਛਲੇ ਵਲੌਗ 'ਚ ਕਿ ਅੱਜ ਨਗਰ ਕੀਰਤਨ ਬਾਜ਼ਾਰ 'ਚ ਆਉਣਾ ਆ ਸਾਡੇ, ਠੀਕ ਆ। ਚੱਲਦੇ ਆ, ਨਾਲੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਬਾਬਾ ਜੀ ਦੇ, ਤੇ ਨਾਲੇ ਅਸੀਂ ਜਾਂਦੇ ਆ। ਤੇ ਹੁਣ ਲੱਗੇ ਆ ਤਿਆਰ ਹੁਣ ਸਾਢੇ ਗਿਆਰਾਂ, ਬਾਰਾਂ, ਸਵਾ ਕੁ ਬਾਰਾਂ ਵਜੇ ਆਪਣੀਆਂ ਦੁਕਾਨਾਂ ਦੇ ਲਾਗਿਓ ਲੰਘਦੇ ਆ ਨਾ।
ਹੂੰ
ਤੇ ਚਲੋ ਜੀ, ਮੰਮੀ ਇੱਧਰ ਤਿਆਰ ਹੋਈ, ਮੰਮੀ ਤਰਪਾਈ ਕਰਦੀ, ਸੂਟ ਕਰਦੀ ਪਈ ਸੀ, ਇੰਟਰਲੌਕ ਇਹਦਾ ਧਾਗਾ ਨਿਕਲ ਗਿਆ, ਬਾਕੀ ਆ ਕੇ ਕਰਦੇ ਆ।
ਬਾਕੀ ਪਤਾ ਲੱਗ ਗਿਆ ਨਾ, ਸਨੈਪਾਂ ਨੂੰ ਪਾ ਜਾਣੀਆਂ ਕਿੱਥੇ ਕਾ।
ਤੂੰ ਤਿਆਰ ਹੋ ਗਈ ਹੈ, ਮੈਂ ਸੂਟ ਪ੍ਰੈਸ ਕਰਕੇ ਰੱਖੇ, ਮੈਂ ਕਰਦੀ ਆ ਤਿਆਰ, ਤਿਆਰ ਹੁੰਦੀ ਆ।
ਹੋਰ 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 ਚਲੋ, ਤੁਹਾਡਾ ਵੀ ਸੂਟ ਪ੍ਰੈਸ ਆ ਨਾ?
ਤੇ ਮੇਰਾ ਸੂਟ ਪ੍ਰੈਸ ਆ। ਹੋਰ ਇੱਕ ਪਲਕ ਸਾਡੀ ਖਲਾਰਾ ਬਹੁਤ ਪਾਉਂਦੀ ਆ, ਕੀ ਕਰਾਂ ਮੈਂ?
ਠੀਕ ਆ, ਚਲੋ ਕਰ ਲਓ, ਪਾ ਲਓ ਕੱਪੜੇ ਤੁਸੀਂ ਵੀ ਫਿਰ, ਹਨਾ?
ਹੋਰ ਲੱਗੀ ਆ ਬਸ ਕੱਪੜੇ ਪਾਉਣ।
ਹਾਂਜੀ, ਇੱਧਰ ਬਾਰਾਂ ਵੱਜ ਗਏ ਆ।
ਚੱਲੀਏ, ਫੋਨ ਕਰਦੇ ਸੀ ਇਹਨਾਂ ਨੂੰ, ਫੋਨ ਚੱਕਿਆ ਨਹੀਂ ਹੈਗਾ, ਜਾ ਕੇ ਦੇਖਦੇ ਆ ਹੁਣ ਹਨਾ।
ਹਾਂ, ਫੋਨ ਚੱਕਿਆ ਨਹੀਂ ਮਾਸੜ ਜੀ ਨੇ, ਕਿੰਨੀ ਵਾਰੀ ਕੀਤਾ ਫੋਨ ਤਾਂ।
ਤੇ ਹਾਂ, ਆ ਜਾਓ, ਦੇਖਦੇ ਆ ਜਾ ਕੇ, ਟੈਨਸ਼ਨ ਜਿਹੀ ਹੋ ਜਾਂਦੀ ਆ।
ਤੇ ਚਲੋ ਹੁਣ ਤਿਆਰ ਆ ਸਾਰੇ। ਹੂੰ ਚਲੋ ਚੱਲਦੇ ਆ, ਜਾ ਕੇ ਦੇਖਦੇ ਆ। ਜੇ ਨਹੀਂ ਆਊਗਾ ਥੋੜੀ ਦੇਰ ਬਹਿ ਜਾਵਾਂਗੇ ਨਾ ਦੁਕਾਨੇ ਫਿਰ, ਵੇਟ ਕਰ ਲਵਾਂਗੇ।
ਚੱਲਦੇ ਆ, ਹੋਰ ਹੋਰ ਹੈ, ਹੋਰ ਕੀ, ਬਹਿ ਜਾਂਗੇ ਉੱਥੇ ਦੁਕਾਨੇ ਜਾ ਕੇ ਹਨਾ ਮੰਮੀ। ਹੋਰ ਕੀ। ਘੰਟਾ ਘੰਟਾ ਦਾ ਲੱਗਾ ਹੀ ਆ ਹਨਾ।
ਹੋਰ
ਚੱਲਿਆ ਦੁਬਾਰਾ ਫੇਰ ਕਰਕੇ ਇੱਕ ਵਾਰੀ।
ਆਦਮ ਕੇ ਜੇ ਕੋਆ ਨਾਨਕ ਆਦਮ ਕੇ ਜੇ ਕੋਆ। ਕਰ ਕਰ ਅੰਦਰ ਧਰਮਸਾਲ, ਕਰ ਕਰ ਅੰਦਰ ਕਰਮਸਾਲ, ਕਰ ਕਰ ਅੰਦਰ ਧਰਮਸਾਲ। ਵਾਹਿਗੁਰੂ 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 ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ।
ਲਓ ਜੀ, ਕਾਕਾ ਦੇਖੋ ਕਿੰਨਾ ਸੋਹਣਾ ਆ,
ਸੱਚਾ ਢੋਆ
ਦਾੜੀ ਵੜਦਾ ਆ। ਲਓ ਜੀ, ਕਾਕੇ ਦੇ ਪਾਪਾ ਵੀ ਆ ਗਏ ਆ। ਭਾਜੀ ਇੱਧਰ ਨੂੰ ਕਰਿਓ। ਲਓ ਜੀ, ਕਾਕਾ। ਇਹ ਦੇਖ ਲਓ ਕਾਕਾ ਇਹਨਾਂ ਦਾ ਕਿੰਨਾ ਸੋਹਣਾ ਆ। ਓਏ, ਬਹੁਤ ਕਿਊਟ ਆ ਜੀ, ਬਹੁਤ ਕਿਊਟ ਆ। ਹਾਂਜੀ, ਦੇਖ ਸਕਦੇ ਆ ਜੀ ਟਾਈਮ ਇੱਧਰ ਦੋ ਵੱਜ ਗਏ ਆ ਤੇ ਅੱਜ ਹੁਣੇ ਅੱਜ ਨਹੀਂ, ਹੁਣ ਅਸੀਂ ਆ ਗਏ ਆ ਘਰ ਤੇ ਪੀਵਾਂਗੇ ਚਾਹ। ਰੂਬਲ ਸਾਨੂੰ ਪਿਲਾਊਗੀ ਚਾਹ, ਹੈਨਾ, ਅਦਰਕ ਵਾਲੀ। ਤੇ ਦੇਖ ਸਕਦੇ ਆ ਜੀ ਇੱਧਰ ਸਾਨੂੰ ਉੱਥੇ ਮਿਲਿਆ ਸੀ ਪ੍ਰਸ਼ਾਦ, ਕਰੈਕਸ ਆ ਹੈਗੀਆਂ ਆ, ਚੋਕੋ ਰਿੰਗਸ, ਕਰੈਕਸ ਕਰੈਕਸ। ਇਹ ਦੇਖੋ ਜੀ, ਇਹ ਇੱਕ ਪੈਕਟ ਦਾ ਰੂਬਲ ਨੇ ਖਾ ਲਿਆ, ਹੁਣ ਇਹ ਰੱਖਿਆ ਸੀ ਪੱਲੂ ਲਈ। ਠੀਕ ਹੈ ਜੀ, ਸਾਨੂੰ ਉੱਥੇ ਪ੍ਰਸ਼ਾਦ ਮਿਲਿਆ ਸੀਗਾ। ਤੇ ਹੁਣ ਚਾਹ ਪੀਂਦੇ ਆ ਤੇ ਮੰਮੀ ਇੱਧਰ ਕਰਦੇ ਪਏ ਆ ਤਰਪਾਈ। ਹਾਂਜੀ, ਕੀ ਲਾਈਟ? ਅੱਛਾ, ਲਾਈਟ ਜਗਾਵਾਂ।
ਇੱਧਰ ਟਾਈਮ ਚਾਰ ਵੱਜ ਗਏ ਆ ਤੇ ਇੱਧਰ ਆ ਗਈ ਆ
ਤੁਸੀਂ ਕੱਢਦੇ ਨਹੀਂ ਤੇ ਮੈਂ ਦੇਖ ਕੇ ਆਣਾ।
ਉਹ ਮੈਂ ਫਿਰ ਉਹ ਤੈਨੂੰ ਤਾਂ ਗਿਆ ਸੀ ਨਾ, ਮੈਂ ਕਿਹਾ ਆ ਗਿਆ ਮੈਂ ਉਹ ਜਰਾ ਕੋ ਜਾਣਾ ਸੀਗਾ।
ਦਾਲ ਸਬਜੀ, ਦਾਲ ਮੱਖਣੀ।
ਇਹ ਹਾਂ ਦਾਲ ਮੱਖਣੀ ਆ।
ਇਹ ਅੱਜ ਲਿਆਏ ਪੰਜਾਬੀ ਰਸੋਈ ਤੋਂ।
ਪੰਜਾਬੀ ਰਸੋਈ ਤੋਂ।
ਓਕੇ,
ਲਓ ਜੀ,
ਹਾਂ, ਮੈਂ ਦੂਜੀ ਖਾਊ ਪੁੱਠੇ ਤਵੇ ਵਾਲੀ।
ਹੁਣ ਉਹ ਪਕਾਣੀ ਆ ਰੋਟੀ।
ਉਹ ਰੋਟੀ ਦੂਜੀ ਖਾ ਲਓ ਹੁਣ।
ਆ ਹੈਗੇ ਆ ਚਨਾ ਮਸਾਲਾ।
ਚਨਾ ਮਸਾਲਾ।
ਓਕੇ, ਚਲੋ।
ਚਲੋ, ਕੁਆਂਟੀਟੀ ਘੱਟ ਆ ਨਾ।
ਨਹੀਂ, ਬਥੇਰੀ ਆ, ਆਪਣੇ ਜੋਗਾ ਖਾ ਜਾਣਾ।
ਤੂੰ ਦੱਸ ਜੇ ਇੱਕ ਅੱਧੀ ਰੋਟੀ ਖਾਣੀ ਤਾਂ ਹੈ।
ਨਹੀਂ ਨਹੀਂ, ਮੈਂ ਨਹੀਂ ਖਾਣੀ। ਹਾਂ ਹਾਂ, ਮੈਂ ਨਹੀਂ ਖਾਣਾ
ਨਹੀਂ ਕਰ
ਤੇ ਇਹ ਇਹ
ਕੁਛ।
ਤੂੰ ਕਿਉਂ ਨਹੀਂ ਖਾਣੀ?
ਕਹਿੰਦੀ ਮੈਂ ਪੁੱਠੇ ਤਵੇ ਵਾਲੀ ਖਾਣੀ ਆ।
ਮੈਂ ਉਸ ਦਿਨ ਦੁਪਹਿਰ ਨੂੰ ਖਾਂਦੀ ਨਹੀਂ।
ਚਲੋ ਪੁੱਠੇ ਵਾਲੀ ਲਾ ਲਓ।
ਪੱਲੂ ਕਹਿੰਦੀ ਚਲੋ ਸਲਾਦ ਵੀ ਕੱਟ ਦਵਾਂ।
ਹਾਂ, ਸਲਾਦ ਹੈਗਾ ਆ।
ਇਹ ਕਹਿੰਦੀ ਅਸੀਂ ਤਾਂ ਰੋਟੀ ਪਕਾ ਲਈ ਆ, ਆਪਾਂ ਤਾਂ ਉਹੀ ਖਾ ਲੈਣੀ ਆ।
ਆਪਾਂ ਤਾਂ ਉਹੀ ਖਾਵਾਂਗੇ। ਇਹਨੂੰ ਬਾਅਦ ਚੋਂ ਲਾ ਦਈਓ ਫਿਰ।
ਨਹੀਂ ਨਹੀਂ, ਮੈਂ ਪਹਿਲਾਂ
ਇਹਨੇ ਕਿਹੜਾ ਟਿਊਸ਼ਨ ਤੇ ਜਾਣਾ ਅੱਜ?
ਪਹਿਲਾਂ ਤੁਸੀਂ ਰੋਟੀ ਖਾ ਲਓ ਮੰਮੀ।
ਹਾਂ, ਇਹਨੇ ਕਿਹੜਾ ਟਿਊਸ਼ਨ ਤੇ ਜਾਣਾ ਅੱਜ?
ਤੁਸੀਂ ਖਾਓ ਰੋਟੀ, ਬਾਅਦ ਚ
ਹੋਰ ਹੋਰ
ਉਹ ਕਹਿੰਦੇ ਬੱਚੇ ਸਾਰੇ ਗਏ ਆ ਨਗਰ ਕੀਰਤਨ ਦੇ ਨਾਲ,
ਮੈਨੂੰ ਬਣਾ ਦਿਓ।
ਬਾਈ ਹੁਣ ਮੈਂ ਨਹੀਂ ਜਾਣਾ।
ਹਾਂ, ਚਲੋ ਪਹਿਲਾਂ ਤੁਸੀਂ ਪੱਕੀ ਪਈ ਰੋਟੀ
ਚਲੋ ਪਹਿਲਾਂ ਆਪਾਂ ਰੋਟੀ ਖਾ ਲਈਏ ਪਹਿਲਾਂ ਫਿਰ।
ਚਲੋ ਫਿਰ ਪਾਈਏ ਰੋਟੀ।
ਹੋਰ ਕੀ।
ਲੈ ਮੈਂ ਹੁਣ ਲੋਕ ਲਿਆਓ।
ਆ ਚੱਕੋ ਸਮਾਨ ਸਾਰਾ ਅੰਦਰ ਲੈ
ਚਲੋ ਲਓ ਜੀ, ਲੈ ਕੇ ਚੱਲੋ ਤੁਸੀਂ ਸਮਾਨ। ਤੇ ਹੁਣ ਪਹਿਲਾਂ ਰੋਟੀ ਪਾਣੀ ਖਾ ਲਈਏ ਤੇ ਪਲਕ ਨੇ ਪੰਗਾ ਹੀ ਪਾਉਣਾ ਹੁੰਦਾ ਆ।
ਹੋਰ ਕੀ। ਮੈਂ ਕਹਿੰਦੀ, ਮੈਂ ਕਿਹਾ ਜੇ ਤੂੰ ਟੇਸਟ ਕਰਨੀ ਇੱਕ ਰੋਟੀ ਲੈ ਲਾ, ਪਲਕ ਦੀ ਬਣੀ ਪਈ ਆ, ਖਾ ਲਾ ਤੂੰ ਵੀ ਇੱਕ ਰੋਟੀ ਟੇਸਟ ਕਰ ਲਾ।
ਆਹੋ, ਜਾਂ ਉਹਦਾ ਦਾਲ ਸਬਜ਼ੀ ਕਰ ਲਾ ਜਿੱਦਾਂ ਤੈਨੂੰ ਚੰਗਾ ਲੱਗਦਾ।
ਆਹੋ, ਰੋਟੀ ਖਾ ਲੈ ਲਾ।
ਆ ਇੱਕ ਰੋਟੀ ਲੈ ਲਈ।
ਹੋਰ ਕੀ।
ਤੇ ਲਓ ਜੀ, ਇਹ ਕੁੜੀ ਸਾਡੀ ਨੇ ਪੰਗਾ ਹੀ ਪਾਉਣਾ ਹੁੰਦਾ ਆ। ਹੁਣ ਪੁੱਠੇ ਤਵੇ ਵਾਲੀ ਰੋਟੀ ਦਾ ਪੰਗਾ ਪਾਤਾ।
ਆਹੋ, ਛੋਟੀਆਂ
ਆ ਕੀ ਆ ਕੀ ਹੋ ਰਿਹਾ?
ਡਾਂਸ।
ਡਾਂਸ ਹੋ ਰਿਹਾ, ਡਾਂਸ। ਇਹ ਤਾਂ ਹੋਰ ਪੰਗਾ ਪਾਇਆ ਇਹਨੇ ਇੱਕ।
ਕਿਹੜਾ ਪੰਗਾ ਪਾਇਆ?
ਉਹ ਅੰਦਰ ਆ ਜਾਓ ਬਹਿ ਕੇ ਥੋੜਾ।
ਹੈਂ,
ਮੰਮਾ ਨਹੀਂ, ਮੰਮਾ ਹਲੇ ਨਹੀਂ ਦੱਸਣਾ, ਨਹੀਂ ਦੱਸਣਾ, ਨਹੀਂ ਦੱਸਣਾ। ਮੈਂ ਮੰਮਾ ਨੂੰ ਆਪੇ ਦੱਸੂਗੀ, ਤੁਸੀਂ ਨਹੀਂ ਦੱਸਣਾ।
ਲਓ ਜੀ ਪੰਗਾ ਪਾਇਆ ਹੈ ਤੇ ਕਹਿੰਦੀ ਮੰਮਾ ਨੂੰ ਦੱਸਣਾ ਨਹੀਂ ਹੈਗਾ, ਮੈਂ ਆਪ ਹੀ ਦੱਸੂਗੀ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਰੋਟੀ ਪਾਣੀ ਖਾ ਕੇ ਹੁਣ।
ਨਹੀਂ, ਜੇ ਕਦੀ ਅੱਜ ਤੱਕ ਇਹ ਭੈਣ ਭਰਾ ਬਿਨਾਂ ਪੰਗਿਆਂ ਤੋਂ ਰਹੇ ਆ?
ਨਹੀਂ, ਪੰਗਾ ਤਾਂ ਨਹੀਂ ਹੈਗਾ ਪਾਪਾ, ਐਂ ਪੰਗਾ।
ਹਾਂ
ਮੈਨੂੰ ਤਾਂ ਲੱਗਦਾ ਜੰਮੇ ਪੰਗੇ ਵਾਲੇ ਦਿਨ ਸੀ ਇਹ।
ਚਲੋ ਠੀਕ ਆ, ਬਣੇ ਰਹੀਓ ਬਲੌਗ ਨਾਲ ਜੀ।
ਮੈਨੂੰ ਵੀ ਮਿਲ ਗਈ।
ਇੱਧਰ ਆ ਗਈ ਆ ਜੀ ਹੁਣ ਸਾਡੀ ਰੋਟੀ, ਚਣਾ ਮਸਾਲਾ, ਦਾਲ, ਰੋਟੀ ਘਰ ਦੀ ਤੇ ਸੈਲਡ।
ਹੋਰ
ਤੇ ਲਓ ਜੀ ਹੁਣ ਆਪਾਂ ਖਾ ਪੀ ਕੇ ਕਰਦੇ ਆ ਜੀ ਬਲੌਗ ਕੰਟੀਨਿਊ।
ਹੋਰ
ਬਣੇ ਰਹੀਓ ਸਾਡੇ ਬਲੌਗ ਨਾਲ, ਮਿਲਦੇ ਆ ਜੀ ਫੇਰ ਤੁਹਾਨੂੰ।
ਲਓ ਜੀ, ਆਪਾਂ ਅੱਜ ਲੈ ਕੇ ਆਏ ਹਾਂ ਆ ਮੰਮੀ ਉਹ ਆਲੂ ਆ ਜਿਹੜੇ ਇਹ ਪਰੌਂਠੀਆਂ ਵਾਲੇ, ਪਹਾੜੀ ਆਲੂ। ਆਹ ਦੂਜੇ ਆਲੂ ਆ ਜਿਹੜੇ ਸਬਜ਼ੀ ਵਿੱਚ ਪੈਂਦੇ ਆ, ਜਿਹੜੇ ਜਿਨ੍ਹਾਂ ਦੇ ਖੁਰਦੇ ਨਹੀਂ। ਅੱਜ ਅਸੀਂ ਲੈ ਕੇ ਆਏ ਹਾਂ ਗਾਜਰਾਂ। ਅੱਜ ਅਸੀਂ ਪਹਿਲੀ ਵਾਰੀ ਬਣਾਉਣੀਆਂ ਆ ਗਾਜਰਾਂ, ਨਵੀਆਂ ਕਰਨੀਆਂ ਆ। ਦੇਖੋ ਜੀ, ਸੱਠ ਰੁਪਏ ਕਿਲੋ।
ਦੇਖੋ ਮੰਮੀ ਗਾਜਰਾਂ।
ਓਕੇ ਹੈ ਨਾ? ਐਤਕੀ ਮੈਂ ਆਪਣੇ ਵੱਲੋਂ ਸਾਰੀਆਂ ਵਿੱਚੋਂ ਦੇਖ ਦੇਖ ਕੇ ਲੈ ਕੇ ਆਈ ਆ ਗਾਜਰਾਂ।
ਸੋਹਣੀਆਂ ਹਾਂ।
ਠੀਕ ਆ। ਤੇ ਹਾਂ, ਆ ਹੈਗੇ ਮਟਰ, ਚਾਲੀ ਰੁਪਏ ਪਾਈਆ ਹੋ ਗਏ ਮਟਰ।
ਕੱਟ ਦਿੰਦੀ ਆ। ਹੋ ਜਾਣੇ ਸਸਤੇ।
ਤੇ ਮੈਂ ਕਿਹਾ ਅੱਜ ਗਾਜਰਾਂ ਮਟਰ ਮੈਂ ਤੁਹਾਨੂੰ ਟਰੇ ਦਿੰਦੀ ਹਾਂ, ਉੱਤੇ ਰੱਖਿਓ। ਉੱਦਾਂ ਤਾਂ ਆਹ ਲਿਫਾਫਾ ਤਾਂ ਟੰਗਿਆ ਹੋਇਆ ਹੀ ਸੀਗਾ, ਇਹ ਤਾਂ ਵਿੱਚੇ ਸੀ ਲਿਫਾਫੇ।
ਤੇ ਆਹ ਵੀ ਵਿੱਚ ਹੀ ਪਾਇਆ ਸੀਗਾ।
ਮੈਂ ਏਦਾਂ ਕਿ ਮੈਂ ਟਰੇ ਦਿੰਨੀ ਆ ਪਹਿਲਾਂ, ਜਾਂ ਉਹ ਚਿਮਚੀ ਜਿਹੜੀ ਦਿੰਨੀ ਆ ਨਾ।
ਹਾਂ,
ਮੈਂ ਉੱਠ ਕੇ ਆਵਾਂ।
ਨਾ, ਮੈਂ ਲਿਆਂਦੀ, ਬੈਠੋ ਤੁਸੀਂ।
ਛੁਰੀ ਕਾਤਰ ਸਾਰਾ ਕੁਝ ਲਿਆ।
ਇੱਕ ਮਿੰਟ ਰੁਕ ਜਾ, ਚਿਮਚੀ ਦੇ ਦੇਵਾਂ ਹਨਾ।
ਹੋਰ
ਯਾਰ ਭਾਂਡਿਆਂ ਦਾ ਖਲਾਰਾ ਬਹੁਤ ਆ ਸਾਡੇ। ਆ ਲੈ, ਆ ਦਾਦੀ ਨੂੰ ਦੇ ਦੇ ਪੁੱਤ।
ਲਿਓ, ਆ ਵੀ ਫੜ ਦੋ ਟਰੇ।
ਹੂੰ ਇੱਕ ਮਿੰਟ ਰੁਕ।
ਟਰੇ ਵੀ ਦੇ ਦੇਣਾ।
ਆ ਲੈ, ਲੈ ਜਾ। ਇੱਕ ਮਟਰ ਕੱਢਣ ਲਈ ਨਾ, ਹਾਂ ਲੈ ਜਾ ਦੂਰੀ।
ਹਾਂ, ਇਹਦੇ ਵਿੱਚ ਹੀ ਰੱਖ ਦੋ।
ਆ ਲੈ।
ਚਲੋ
ਆਈ ਬਲਕ, ਇੱਕ ਮਿੰਟ ਤੇਰੀ ਗੱਲ ਵੀ ਸੁਣਦੀ ਪੁੱਤ।
ਹਲੋ।
ਚਲੋ ਬਸ।
ਹੋਰ ਕੀ, ਹੁਣ ਮੈਂ ਕਰ ਲਵਾਂ ਇੱਕ ਉਹ ਡਰੈਸ ਠੀਕ ਕਰਨੀ ਕਿਸੇ ਦੀ।
ਠੀਕ ਹੈ।
ਇਹ ਕਰ ਲਵਾਂ ਠੀਕ, ਹੁਣ ਲੈਣ ਆਉਣਾ ਹੈ ਸ਼ਾਮ ਨੂੰ। ਹਾਂਜੀ, ਛੁਰੀ ਵੀ ਚੰਗੀ ਆ।
ਲੋ ਜੀ, ਸ਼ਾਮ ਦੇ ਸੱਤ ਵੱਜ ਚੱਲੇ ਆ। ਇੱਧਰ ਆਪਾਂ ਸੀਂਦੇ ਪਏ ਸੀਗੇ ਸੂਟ, ਤੇ ਸੂਟ ਸੀਂਦੇ ਸੀਂਦੇ ਤੇ ਹੁਣ ਆਪਾਂ ਹੁਣ ਪਹਿਲਾਂ ਬਣਾ ਲਈਏ ਸਬਜ਼ੀ, ਸਬਜ਼ੀ ਨੂੰ ਲਾ ਲਈਏ ਤੜਕਾ। ਸੱਤ ਵੱਜ ਚੱਲੇ ਆ ਤੇ ਪਹਿਲਾਂ ਸਬਜ਼ੀ ਸੁਬਜ਼ੀ ਨੂੰ ਤੜਕਾ ਲਾ ਕੇ ਫਿਰ ਬਾਕੀ ਦਾ ਕੰਮ ਕਰਦੇ ਆ। ਇੱਧਰ ਮੰਮੀ ਨੇ ਸਬਜ਼ੀ ਕੱਟ ਦਿੱਤੀ ਆ। ਜਿੱਦਾਂ ਕਿ ਤੁਹਾਨੂੰ ਦੱਸਿਆ ਸੀ ਅੱਜ ਬਣਾਵਾਂਗੇ ਗਾਜਰਾਂ, ਆਲੂ ਤੇ ਮਟਰ ਗਾਚ ਮਟਰ ਇਹਦੇ ਵਿੱਚ ਹੈ ਨਾ, ਠੀਕ ਆ।
ਮਟਰ ਗੜਬੀ ਮਟਰ ਨਹੀਂ ਪਾਏ ਗੜਬੀ ਚ ਵੱਖਰੇ।
ਇੱਧਰ ਮੰਮੀ ਉਹਨਾਂ ਨੇ ਸਾਰਾ ਸਮਾਨ ਸਮੂਨ ਤਿਆਰ ਕਰ ਦਿੱਤਾ, ਲਸਣ, ਪਿਆਜ਼, ਅਦਰਕ ਤੇ ਹਰੀਆਂ ਮਿਰਚਾਂ ਗ੍ਰਾਈਂਡ ਕਰਤੀਆਂ। ਹੁਣ ਮੈਂ ਪਹਿਲਾਂ ਸਭ ਤੋਂ ਪਹਿਲਾਂ ਲਾਵਾਂ ਤੜਕਾ। ਅੱਜ ਸਾਡੇ ਘਰ ਕੋਈ ਨਾ ਕੋਈ ਆਇਆ ਗਿਆ ਰਿਹਾ ਆ, ਉਹਦੇ ਕਰਕੇ ਸਾਡਾ ਕੰਮ ਜਿਹੜਾ ਆ ਨਿਬੜਿਆ ਨਹੀਂ, ਸਬਜ਼ੀ ਨੂੰ ਹੋ ਗਈ ਲੇਟ। ਇੱਧਰ ਕਿਸੇ ਦੀ ਡਰੈਸ ਸੀ, ਤੁਹਾਨੂੰ ਦੱਸੀ ਸੀਗੀ ਕਿ ਇਹ ਠੀਕ ਕਰਨੇ ਆਈ ਆ, ਇਹ ਵੀ ਕਰ ਦਿੱਤੀ। ਬਾਹਰ ਅੱਜ ਲੱਗਾ ਸੀਗਾ ਮੀਂਹ, ਪਤਾ ਨਹੀਂ ਕਿਹੜੇ ਮੌਸਮ ਦਾ। ਕੋਈ ਸ਼ਾਬਾਸ਼, ਬੱਦਲ ਹਲੇ ਵੀ ਗੜਕਦਾ ਪਿਆ ਆ। ਓਹੋ, ਆਵਾਜ਼ ਦੇਖੋ ਜੀ ਆਉਂਦੀ ਪਈ। ਇੱਧਰ ਲਾਈਟਾਂ ਲੱਗੀਆਂ ਹੋਈਆਂ ਆ, ਕਿਉਂਕਿ ਕੱਲ ਬਾਬਾ ਜੀ ਦਾ ਗੁਰਪੁਰਬ ਆ, ਇਸ ਕਰਕੇ ਲਾਈਟਾਂ। ਆਹ ਦੇਖੋ ਜੀ, ਕਣੀਆਂ ਲੱਗੀਆਂ, ਮੈਂ ਕਣੀਆਂ ਲੱਗੀਆਂ ਆ।
ਹਾਂ, ਹੁਣ ਲੱਗੇ, ਉਦੋਂ ਹੈ ਨਹੀਂ ਸੀਗੀਆਂ, ਉਦੋਂ ਹੈ ਨਹੀਂ ਸੀਗੀਆਂ।
ਆਹ ਦੇਖੋ ਸਕੂਟਰੀ ਖੜੀ ਆ ਤੇ ਅੰਦਰ ਆ ਕਰੂਗੇ।
ਹਾਂ,
ਪਹਿਲਾਂ ਇਹ ਗਏ ਹੋਏ ਆ ਦੁਕਾਨ ਤੇ।
ਜਦੋਂ ਮੈਂ ਉਦੋਂ ਦੇਖੇ ਤਾਂ ਉਦੋਂ ਹੈ ਨਹੀਂ ਸੀਗੀਆਂ।
ਬਹੁਤ ਸੋਹਣੀਆਂ ਲੱਗਦੀਆਂ ਮੰਮੀ ਲਾਈਟਾਂ ਹਨਾ।
ਹਾਂ, ਨੀਲੀਆਂ ਦਾ ਸ਼ੋਅ ਹੋਵੇ।
ਹਾਂ, ਹਰਮਨ ਆਊਗਾ ਤੇ ਹਰਮਨ ਨੇ ਬਾਬਾ ਜੀ ਦੇ ਬਰਥਡੇ ਤੋਂ ਬਾਅਦ ਫਿਰ ਹੈ।
ਅਗਲੀ ਵਾਰ ਨੂੰ ਇੱਕ ਇੱਕ ਲਾਲ ਲਾ ਦਿਆਂਗੇ। ਅਗਲੀ ਵਾਰ ਹੋਰ ਸੰਘਣੀਆਂ ਕਰਾਂਗੇ ਫਿਰ, ਹੋਰ ਸੰਘਣੀਆਂ ਕਰਾਂਗੇ ਅਗਲੀ ਵਾਰ ਨੂੰ।
ਹੂੰ ਚਲੋ ਜੀ, ਚਲੋ ਜੀ, ਬਣੇ ਰਹੀਏ ਸਾਡੇ ਬਲੌਗ ਨਾਲ ਤੇ ਲਾ ਲਈਏ ਅਸੀਂ ਤੜਕਾ ਛੜਕਾ ਤੇ ਫੇਰ ਤੁਹਾਨੂੰ ਮਿਲਦੇ ਹਾਂ। ਅੱਜ ਬਣਾਦੇ ਹਾਂ ਨਵੀਂ ਸਬਜ਼ੀ, ਅੱਜ ਬਣਾਦੇ ਹਾਂ ਗਾਜਰਾਂ ਮਟਰ। ਦੇਖਦੇ ਹਾਂ ਕਿੱਦਾਂ ਦੀ ਬਣਦੀ ਹੈ ਸਬਜ਼ੀ ਤੇ ਤੁਹਾਨੂੰ ਤੁਸੀਂ ਬਣੇ ਰਹੀਏ ਸਾਡੇ ਬਲੌਗ ਨਾਲ, ਮਿਲਦੇ ਹਾਂ ਜੀ ਤੁਹਾਨੂੰ ਦੁਬਾਰਾ। ਲਓ ਜੀ, ਸਭ ਤੋਂ ਪਹਿਲਾਂ ਤਾਂ ਤੇਲ ਪਾ ਲਿਆ, ਤੇਲ ਵਿੱਚ ਪਾਇਆ ਆ ਸਭ ਤੋਂ ਪਹਿਲਾਂ
ਪਾਓ ਪਾਓ, ਮੈਂ ਦੂਰ ਹੋਇਆ ਥੋੜਾ ਜਿਹਾ।
ਲਸਣ, ਉਸ ਤੋਂ ਬਾਅਦ ਪਾਵਾਂਗੇ ਪਿਆਜ਼। ਅਦਰਕ ਕੱਟ ਕੇ ਨਹੀਂ ਪਾਉਂਦੀ ਕਿਉਂਕਿ ਅਦਰਕ ਪਲਕ ਕਹਿ ਦਿੰਦੀ ਆ ਕੱਟ ਕੇ ਨਹੀਂ ਸਵਾਦ ਲੱਗਦਾ, ਇਸ ਕਰਕੇ ਮੈਂ ਗ੍ਰਾਈਂਡ ਕਰਕੇ ਪਾਉਂਦੀ ਆ ਤੇ ਬਾਕੀ ਤਾਂ ਸਾਰੇ ਖਾ ਲੈਂਦੇ ਆ। ਇਹਨੂੰ ਕੋਈ ਆ ਜਾਵੇ ਅਦਰਕ ਦਾ ਪੀਸ ਤੇ ਫਿਰ ਔਖਾ। ਮੇਰੇ ਵਿੱਚ ਅਸੀਂ ਨਾ ਟਮਾਟਰ ਪਾਈਦਾ ਨਾ ਜੀਰਾ, ਬਸ ਸਿੰਪਲ ਹੀ ਹੈ ਨਾ। ਆਹ ਅਦਰਕ ਤੇ ਹਰੀਆਂ ਮਿਰਚਾਂ ਗ੍ਰਾਈਂਡ ਕੀਤੀਆਂ ਆ। ਪੱਲੂ ਜੇ ਤੂੰ ਨਹੀਂ ਆਹ ਦਾਲ ਖਾਣੀ ਨਾ, ਇਹ ਦਾਲ ਨੂੰ ਫਰਿੱਜ ਦੇ ਵਿੱਚ ਰੱਖ ਦੇ।
ਨਹੀਂ ਨਹੀਂ, ਮੈਂ ਖਾਊਂਗੀ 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 ਖਾਊਂਗੀ।
ਹੈ
ਤੇ ਰਹਿਣ ਦੋ।
ਮਟਰ ਵੀ ਧੋ ਲਈਏ, ਮਿਰਚਾਂ ਮੁਰਚਾਂ ਕਰ ਲਈਆਂ ਗ੍ਰਾਈਂਡ। ਦੇਖਣੇ ਮਟਰ ਖਾਣ
ਦੇ ਦੋ। ਧੋਤੇ ਹੋਏ ਆ?
ਸਾਫ ਆ। ਹਾਂ, ਦੋ ਕੇ ਮਿਲ ਗਏ।
ਹੂੰ ਹੂੰ ਵਧੀਆ।
ਸਾਰੀਆਂ ਸਬਜ਼ੀਆਂ ਬਹੁਤ ਮਟਰ ਆਣੀਆਂ ਹੁਣ।
ਬਹੁਤ ਥੋੜੇ ਹੋਰ ਦੇ ਦੋ।
ਦਿਨ ਦਿਨ ਲਓ ਜੀ, ਐਨੇ ਕੇ ਮਿਲੂਗੇ।
ਮਟਰ ਕੋਈ ਨਹੀਂ।
ਮਿਰਚ, ਹਲਦੀ, ਸਾਰਾ ਕੁਝ। ਹਾਂਜੀ, ਇੱਧਰ ਤੜਕਾ ਭੁੱਜ ਗਿਆ ਸੀ, ਇਹਦੇ ਵਿੱਚ ਮੈਂ ਅਦਰਕ ਤੇ ਹਰੀਆਂ ਮਿਰਚਾਂ ਪਾਤੀਆਂ। ਹੁਣ ਪਾਵਾਂਗੇ ਬਾਕੀ ਸਾਰੇ ਮਸਾਲੇ ਜੋ ਵੀ ਇਹਦੇ ਵਿੱਚ ਪਾਉਣਾ ਆ।
ਹੂੰ
ਬਾਹਰ ਮੀਂਹ ਲੱਗਾ ਆ।
ਹਾਂ, ਬਾਹਰ ਲੱਗ ਗਿਆ ਮੀਂਹ।
ਬਹੁਤ ਜ਼ਿਆਦਾ ਤੇਜ਼। ਮੈਂ ਪਾਪਾ ਨੂੰ ਫੋਨ ਕੀਤਾ ਸੀਗਾ।
ਹੁਣ ਠੰਡ ਹੋ ਗਈ ਨਾ ਫਿਰ।
ਹਾਂ, ਹੁਣ ਹਲਦੀ ਤੇ ਨਮਕ ਸਵਾਦ ਦੇ ਅਨੁਸਾਰ, ਜਿੰਨਾ ਕੁ ਵੀ ਜਿੰਨਾ ਕੁ ਵੀ ਜਿਹੜਾ ਕੋਈ ਵੀ ਖਾਂਦਾ ਆ। ਤੇ ਇਹਦੇ ਵਿੱਚ ਪਾਵਾਂਗੇ ਮਾੜੀ ਜਿਹੀ ਦੇਗੀ ਮਿਰਚ ਨਾ, ਥੋੜਾ ਰੈੱਡ ਰੈੱਡ ਕਲਰ ਆਊਗਾ। ਬਹੁਤ ਮੀਂਹ ਪੈਂਦੇ ਆ ਬਾਹਰ ਪੁੱਤ।
ਹੂੰ
ਤੇ ਦਈਏ ਛੱਡੋ।
ਹੂੰ
ਬੱਲੂ ਨੂੰ ਸਵੇਰੇ ਛੁੱਟੀ ਆ ਉੱਦਾਂ ਵੀ, ਹਨਾ ਬੱਲੂ?
ਹੋਰ।
ਬਾਬਾ ਜੀ ਦੇ ਬਰਥਡੇ ਦੀ, ਕੱਲ ਹੈਗਾ ਬਾਬਾ ਜੀ ਦਾ ਬਰਥਡੇ।
ਪਾਓ।
ਬਹਿ ਜਾਣੀਆਂ ਆ ਇਹ। ਮੈਂ ਲੈ ਕੇ ਆਈ ਸੀ ਕਿਲੋ ਗਾਜਰਾਂ, ਥੋੜੀਆਂ ਜ਼ਿਆਦਾ ਸੀ, ਮੈਂ ਗੰਢਿਆਲਾ ਗੰਢਿਊਲਾ ਸਾਰੀਆਂ ਕੱਢ ਦਿੱਤੀਆਂ ਸੀਗੀਆਂ। ਇੱਕ ਮਿੰਟ ਮਾੜਾ ਜਿਹਾ ਨਾ।
ਓਏ।
ਮੈਂ ਪਾਪਾ ਨੂੰ ਨਾ ਕੋਈ ਕੰਮ ਲਈ ਫੋਨ ਕੀਤਾ, ਮੈਨੂੰ ਚੇਤਾ ਹੀ ਭੁੱਲ ਗਿਆ ਕੀ ਹੋਇਆ ਸੀਗਾ। ਦਿਮਾਗ ਦੇਖ ਲਓ ਮੇਰਾ ਨਾਮ ਮੈਂ ਕਿਹਾ ਹੀ ਨਹੀਂ।
ਕਹਿਤਾ ਹੁਣ।
ਪਤਾ ਨਹੀਂ ਮੈਂ ਕਾਹਦੇ ਲਈ ਫੋਨ ਕੀਤਾ ਸੀ, ਮੈਂ ਕੁਝ ਕਹਿਣਾ ਸੀਗਾ ਪਾਪਾ ਨੂੰ।
ਇੰਨੇ ਮਟਰ ਕੀ ਕਰਨੇ ਮੰਮੀ? ਥੋੜੇ ਦੇ ਦਿੰਦੇ ਖਾਣ ਨੂੰ।
ਹੈ?
ਇੰਨੇ ਮਟਰ ਕੀ ਕਰਨੇ ਪਾ ਕੇ, ਥੋੜੇ ਖਾਣ ਨੂੰ ਦੇ ਦਿੰਦੇ।
ਹੋਰ ਲੈ ਫੜ।
ਆਹੋ, ਖਾਣ ਨੂੰ ਦੇ ਦਿੰਦੇ ਹੈਗੇ ਆ। ਵਾਓ, ਇੱਕ ਦਿੱਤਾ।
ਜ਼ਿਆਦਾ ਹੋ ਗਿਆ ਨਾ।
ਹੂੰ ਚਲ ਕਰੋ ਇਹਨੂੰ ਮਿਕਸ।
ਹੈ?
ਕਰੋ ਇਹਨੂੰ ਮਿਕਸ।
ਕਰਨ ਲੱਗੀ ਮਿਕਸ, ਉਹ ਨਾ ਹੁੰਦੀ ਨਹੀਂ ਹੈਗੀ ਮਿਕਸ, ਉਹ ਬਾਅਦ ਚੋਂ ਨਾ ਉਹਨਾਂ ਬਹਿ ਜਾਣੀ ਆ ਇਹ। ਪਹਿਲੀ ਦਫਾ ਸਬਜ਼ੀ ਬਣਾਉਣੀ ਆ, ਪਤਾ ਨਹੀਂ ਸਾਨੂੰ ਕਿੱਦਾਂ ਦੀ ਬਣਨੀ ਆ ਇਹ।
ਸਵਾਦ ਹੀ ਬਣੂਗੀ।
ਗਾਜਰਾਂ ਮਟਰ, ਸਿਆਲ ਦੀਆਂ ਪਹਿਲੀਆਂ ਗਾਜਰਾਂ। ਇੱਕ ਦਿਨ ਮੈਂ ਪਾਈਆਂ ਸੀ ਪਾਸਤੇ ਦੇ ਵਿੱਚ, ਹਨਾ।
ਹੂੰ ਚੱਲ ਕਰੋ ਫਿਰ।
ਚਲੋ ਜੀ, ਇੱਧਰ ਧਨੀਆ ਰੱਖ ਦਿੱਤਾ ਹੈ, ਧਨੀਆ ਨੂੰ ਕਰਦੀ ਆ ਤੇ ਬਾਕੀ ਸਾਰਾ ਜੋ ਵੀ ਭਾਂਡਾ ਟਿੰਡਾ ਹੈਗਾ ਸਾਰਾ ਸਾਫ਼ ਕਰਕੇ ਕਿਚਨ ਤੋਂ ਬਾਹਰ ਨਿਕਲਦੀ ਆ, ਉੱਥੇ ਮਿਲਦੇ, ਨਾਲ ਇਹਨੂੰ ਢੱਕ ਦੇਵਾਂ।
ਫਿਰ ਮਿਲਦੇ ਆ। ਉਹ।
ਇੱਧਰ ਆ ਗਈ ਹੈ ਜੀ ਸਾਡੀ ਰੋਟੀ।
ਮੇਰਾ ਨਾ ਲੱਗੇ।
ਤੇ ਹਾਂਜੀ, ਲਓ ਜੀ, ਇਹਦੇ ਕੁੜੀ ਨੂੰ ਕਰਾਉਣ ਲੱਗੇ ਟੇਸਟ।
ਨਹੀਂ, ਮੈਂ ਪਹਿਲਾਂ ਟੇਸਟ ਦੇਖਾਂ, ਪਹਿਲਾਂ ਟੇਸਟ। ਗਰਮ ਆ, ਪਰ ਆਪਣੇ ਹਿਸਾਬ ਨਾਲ ਖਾ, ਗਰਮ ਆ।
ਬਹੁਤ ਹੀ ਜ਼ਿਆਦਾ ਸਵਾਦ ਬਣੀ ਆ ਆ, ਸਬਜੀ, ਕਿਉਂਕਿ ਸਬਜੀ ਮੈਂ ਪਹਿਲਾਂ ਖਾਧੀ ਸੀਗੀ। ਮੈਂ ਦੋ ਰੋਟੀਆਂ ਦੀ ਥਾਂ ਤੇ ਤਿੰਨ ਬਣਵਾਈਆਂ ਹੁਣ ਕਹਿ ਕੇ ਸਪੈਸ਼ਲ। ਤੇ ਸਬਜੀ ਏਡੀ ਕੁ ਵਧੀਆ ਬਣੀ ਹੈ ਨਾ, ਸਵਾਦ ਮੈਂ ਕਹਿੰਦਾ ਪੁੱਛੋ ਕੁਝ ਨਾ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਖਾ ਕੇ ਰੋਟੀ ਰਾਤ ਦੀ ਤੇ ਫਿਰ ਕਰਦੇ ਆ ਜੀ ਬਲੌਗ the and. ਲਓ ਜੀ, ਇੱਧਰ ਟਾਈਮ ਹੋ ਗਿਆ ਜੀ ਸਾਢੇ ਨੌਂ, ਪੌਣੇ ਦਸ ਦਾ, ਤੇ ਆਪਾਂ ਆ ਗਏ ਆਪਣੇ ਰੂਮ 'ਚ ਤੇ ਆਪਾਂ ਲਾ ਲਿਆ ਆ ਕੇ ਟੀਵੀ। ਤੇ ਹੁਣ ਦੇਖਦੇ ਆ ਟੀਵੀ ਤੇ ਕਰਦੇ ਆ ਜੀ ਇੱਥੇ ਅੱਜ ਦੇ ਬਲੌਗ ਦਾ ਆਪਾਂ ਐਂਡ।
ਹੋਰ ਕੀ ਕਰਦੇ ਆ ਜੀ ਅੱਜ ਦੇ ਬਲੌਗ ਦਾ ਇੰਨਾ। ਅੱਜ ਮੀਂਹ ਬਹੁਤ ਪਿਆ ਸ਼ਾਮ ਨੂੰ, ਬੜਾ ਮੀਂਹ ਪਿਆ।
ਮੀਂਹ ਬਹੁਤ ਪਿਆ ਸ਼ਾਮੀ, ਸਹੀ ਗੱਲ ਆ।
ਮੈਂ ਵੀ ਅੱਜ ਦੋ ਸੂਟ ਤਿਆਰ ਕਰ ਲਏ।
ਮੈਂ ਤਾਂ ਗਿੱਲਾ ਹੋ ਕੇ ਆਇਆ ਦੁਕਾਨ ਤੋਂ।
ਆਹੋ, ਮੈਂ ਕੰਮ ਕੁੰਮ ਵੀ ਅੱਜ ਹੋ ਗਿਆ ਆ, ਸਵੇਰੇ ਦੇਣੇ ਆ ਸੂਟ, ਉਹਨਾਂ ਨੇ ਜਾਣਾ ਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਹੁਣ ਬਾਕੀ ਸਵੇਰ ਦਾ ਕੰਮ ਦੇਖਦੇ ਆ ਕੀ ਹੁੰਦਾ ਆ।
ਲਓ ਜੀ, ਟੀਵੀ ਦੀ ਆਵਾਜ਼ ਪਹਿਲਾਂ ਕਰੀਏ ਬੰਦ। ਓਹੋ, ਇਹ ਕਿੱਥੋਂ ਲੱਗੀ, ਕਿੱਥੇ ਗਈ?
ਅ, ਹਾਂ, ਕਰੋ ਜੀ।
ਤੇ ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ ਤੇ ਮਿਲਦੇ ਹਾਂ ਕੱਲ ਤੁਹਾਨੂੰ ਇੱਕ ਨਵੇਂ ਬਲੌਗ 'ਚ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਹਾਂ ਫਿਰ ਕੱਲ ਇੱਕ ਨਵੇਂ ਬਲੌਗ 'ਚ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.